ਦੱਸਦੇ ਆ, ਮਾਡਲ ਵਗੈਰਾ ਦੱਸਦੇ ਆ, ਤੇ ਬਣੇ ਰਹੋ ਆਪਣੇ ਲਾਈਵ ਨਾਲ ਤੇ ਕਮੈਂਟ ਕਰ ਦਿਓ, ਆਵਾਜ਼ ਵਗੈਰਾ ਵਧੀਆ ਆਉਂਦੀ ਆ। ਸਟਾਰਟ ਕਰਦੇ ਆ ਜੀ ਸਵਰਾਜ ਅਰਜਨ ਤੋਂ। ਅਰਜਨ ਆ ਗਿਆ ਜੀ, 555 ਡੀ ਅਰਜਨ। ਤੇ ਕਿੰਨੇ ਮਾਡਲ ਆ ਬਈ ਇਹ?
ਹਾਂਜੀ ਬਾਈ ਜੀ।
ਕਿੰਨੇ ਮਾਡਲ ਆ ਜੀ ਇਹ?
ਕੀ ਹਾਲ? 2012 ਮਾਡਲ ਹੈ ਭਰਾ, 555, ਸੈਂਟਰ ਗੇਅਰ, ਪਾਵਰ ਸਟੀਅਰਿੰਗ।
ਠੀਕ ਆ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ, PB 3 ਬਠਿੰਡੇ ਦਾ ਨੰਬਰ ਆ।
ਹਾਂਜੀ ਹਾਂਜੀ।
ਇਹ ਕਿੰਨੇ ਮਾਡਲ ਸੀਗਾ ਇਹ ਜੀ?
ਇਹ 2012 ਮਾਡਲ ਹੈ ਭਰਾ, 3,85,000 ਰੇਟ ਹੈ, 3.5 ਲੱਖ ਰੁਪਏ ਦਾ ਟਰੈਕਟਰ ਮਿਲੂਗਾ।
ਹਾਂਜੀ, ਠੀਕ ਆ ਜੀ।
ਪੰਜਾਬ ਨੰਬਰ ਹੈ ਬਠਿੰਡੇ ਦਾ।
ਪੰਜਾਬ ਨੰਬਰ ਬਠਿੰਡੇ ਦਾ ਨੰਬਰ ਆ ਜੀ।
ਹਾਂਜੀ ਹਾਂਜੀ।
ਅੱਗੇ ਜੀ?
ਅੱਗੇ 855, 2005 ਮਾਡਲ ਬਾਈ ਜੀ।
2 ਸਟਾਰ ਆ,
ਹਾਂਜੀ, ਇਹ ਟਰੈਕਟਰ ਮਿਲ ਜੂਗਾ ਜੀ 2,90,000 ਰੁਪਏ ਦਾ।
2,90,000 ਦਾ ਮਿਲ ਜੂ। ਤੇ ਟਾਇਰਾਂ ਦੀ ਜੇ ਗੱਲ ਕਰੀਏ ਬਾਈ?
ਟਾਇਰ ਟਰੈਕਟਰ ਤੇ ਹੈਗਾ ਬਈ 75 ਤੋਂ 80 ਪੈਸੇ।
75 ਤੋਂ 80 ਪੈਸੇ BKT ਦੇ ਫਰੰਟ ਵਾਲੇ ਟਾਇਰ ਆ, ਬੈਕ ਵਾਲੇ ਪੋਲੋ ਦੇ ਆ ਜੀ।
ਪੰਜਾਬ ਨੰਬਰ ਟਰੈਕਟਰ ਹੈਗਾ, ਪਟਿਆਲੇ ਦਾ ਨੰਬਰ ਹੈ।
ਇਹ ਸਿੰਪਲ ਸਟੀਅਰਿੰਗ ਆ ਜੀ।
ਹਾਂਜੀ ਹਾਂ, ਮੈਨੂਅਲ ਸਟੀਅਰਿੰਗ ਚ ਹੀ ਹੈ ਵੀਰੇ ਇਹ ਪੰਜ ਮਾਡਲ।
ਠੀਕ ਆ ਜੀ, ਸਿੰਪਲ ਸਟੀਅਰਿੰਗ ਆ।
ਹਾਂਜੀ ਬਾਈ।
ਅੱਗੇ ਜੀ?
ਅੱਗੇ ਬਾਈ ਜੀ 20 ਮਾਡਲ 855।
ਅੱਗੇ ਆ ਗਿਆ ਸਵਰਾਜ 855, 20 ਮਾਡਲ ਆ, ਡਬਲ ਪੰਪ ਆ ਗਿਆ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਬਠਿੰਡਾ ਨੰਬਰ ਹੈ, ਫਸਟ ਓਨਰ ਹੈ ਵੀਰੇ, ਨਵਾਂ ਟਾਇਰ ਟਰੈਕਟਰ ਨਾਲ ਦੀ ਟਾਇਰ ਟੂਰ ਨੇ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਹੋਊ ਬਈ ਇਹ?
700 ਘੰਟਾ ਚੱਲਿਆ ਹੋਊਗਾ ਮੇਰੇ ਹਿਸਾਬ ਨਾਲ ਜੀ।
700 ਘੰਟਾ।
ਹਾਂਜੀ ਹਾਂ, ਟਰੈਕਟਰ ਮਿਲ ਜੂਗਾ ਬਾਈ ਜੀ 6,45,000 ਰੁਪਏ ਦਾ।
ਠੀਕ ਆ ਜੀ, ਠੀਕ ਆ ਜੀ।
ਹਾਂਜੀ,
ਅੱਗੇ ਤੁਹਾਨੂੰ ਪਾਵਰ ਟਰੈਕ ਦਿਖਾਉਣੇ ਆ।
ਪਾਵਰ ਟਰੈਕ, ਨਵੇਂ ਟਾਇਰ ਆ ਬਾਈ ਜੀ BKT company ਦੇ, ਨੰਬਰ ਜ਼ਰੂਰ ਹਰਿਆਣਾ, ਟਰੈਕਟਰ ਸਾਫ ਸੁਥਰਾ ਹੈ।
ਠੀਕ ਆ ਜੀ, ਡੀਜ਼ਲ ਸੇਵਰ।
ਠੀਕ ਹੈ ਜੀ।
ਹਰਿਆਣੇ ਦੀ ਸ਼ਾਨ ਆ ਨਾ।
ਹਾਂ ਬਾਈ ਹਾਂ, ਇਹ ਘੱਟ ਖਰਚਾ ਤੇ ਟਰੈਕਟਰ ਹੈਗੇ ਨੇ ਵੀਰੇ, ਇਹਦਾ ਡੀਜ਼ਲ ਖਰਚਾ ਬਹੁਤ ਘੱਟ ਹੈਗਾ।
ਠੀਕ ਆ ਜੀ।
ਹਾਂਜੀ, ਟਰੈਕਟਰ ਦਾ ਰੇਟ ਹੈਗਾ ਬਾਈ ਜੀ 2.5 ਲੱਖ ਰੁਪਏ ਦਾ, ਟਰੈਕਟਰ ਦੇ ਦੇ 2.25 ਲੱਖ ਰੁਪਏ ਦਾ।
ਹਾਂਜੀ, ਠੀਕ ਆ ਜੀ।
ਹਾਂ, BKT ਦੇ ਨਵੇਂ ਟਾਇਰ ਨੇ, ਟਰੈਕਟਰ ਸਾਫ ਸੁਥਰਾ ਸੋਹਣਾ ਟਰੈਕਟਰ ਹੈ।
ਕਹਾੜਿਆਂ ਵਰਗੇ ਟਾਇਰ ਆ।
ਤੁਹਾਡੇ ਆਣ ਕੇ ਕਿਹਾ ਜੀ, ਕਮਾਂਡਰ ਦੇ ਟਾਇਰ ਨੇ, ਸਭ ਤੋਂ ਮਹਿੰਗਾ ਟਾਇਰ ਹੈ ਬਾਈ ਜੀ ਇਹ।
ਠੀਕ ਆ ਜੀ।
ਹਾਂਜੀ ਹਾਂਜੀ, ਮਾੜਾ ਮੋਟਾ ਹੋਇਆ ਵਾ ਵੀਰੇ, ਐਂ ਤਾਂ ਮਾੜਾ ਮੋਟਾ ਗਲਾਵਟ ਵੀ ਹੈਗੀ ਹੈ, ਦੇਖ ਲਓ, ਅਗਲਾ ਫਿਰ ਕਹਿੰਦਾ ਵੀ ਇੱਥੇ ਦੂਰੋਂ ਆ ਕੇ ਵੀ ਹਾਂ ਮਾੜੇ ਮੋਟੇ, ਹਾਂ ਥੋੜਾ ਹਰਿਆਣੇ ਦੇ ਨੰਬਰ ਦਾ ਕੰਡੀਸ਼ਨ ਦਾ ਫਰਕ ਹੁੰਦਾ।
ਰੰਗ ਪੇਂਟ ਦਾ ਕਮਾਣ ਬਾਈ ਇੱਥੇ। ਠੀਕ ਆ, ਦੱਸ ਦੱਸ ਕੇ ਦਿੰਦਾ ਬਾਈ, ਸਾਡੀ ਪਕਾਈ ਜੀ ਕਰਾਤੀ।
ਅੱਗੇ ਬਾਈ ਆਪਣੇ ਕੋਲ ਹੈਗਾ 2016 ਮਾਡਲ 800 ਆਇਸ਼ਰ, 2.5 ਲੱਖ ਰੁਪਏ ਟਰੈਕਟਰ ਦਾ ਮੁੱਲ ਹੈ ਬਾਈ ਜੀ, ਟਰੈਕਟਰ ਦੇਵਾਂਗੇ 2.25 ਲੱਖ ਰੁਪਏ ਦਾ, 2 ਲੱਖ ਰੁਪਇਆ ਟਰੈਕਟਰ ਤੇ ਬਾਈ ਜੀ ਲੋਨ ਹੋ ਜਾਊਗਾ।
ਠੀਕ ਆ ਜੀ। ਆਇਸ਼ਰ ਆਇਸ਼ਰ। ਹਾਂਜੀ ਹਾਂਜੀ, ਠੀਕ ਆ ਜੀ।
ਬਠਿੰਡਾ ਨੰਬਰ ਹੈ, ਫਸਟ ਓਨਰ ਹੈ, ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਹੋਵੇ ਨਾ, ਕਿਰਾਏ ਕਰੂਏ ਵਾਲੇ ਹੁੰਦੇ ਉਹਨਾਂ ਨੂੰ ਮਿਲ ਜੂ, 2.25 ਲੱਖ ਰੁਪਏ ਦਾ ਟਰੈਕਟਰ ਦੇ ਦਾਂਗੇ।
ਕਿੰਨੇ ਦਾ ਦੇ ਦਾਂਗੇ ਬਾਈ ਇਹ? ਠੀਕ ਆ, 2 ਲੱਖ ਦਾ ਲੋਨ ਆ।
ਹਾਂ, ਬਸ ਜਾਣੀ ਕਿ 50,000 ਰੁਪਏ ਵਿੱਚ ਖਰਚਾ ਹੋਣਾ ਚਾਹੀਦਾ ਬੰਦੇ ਕੋਲੇ।
50,000 ਰੁਪਏ ਲਿਆਓ, ਟਰੈਕਟਰ ਲੈ ਜਾਓ। ਤੇ ਟਾਇਰ ਬਾਈ ਜੀ ਨਵੇਂ ਆ ਬਿਲਕੁਲ, ਬਾਈਕ ਵਾਲੇ, ਫਰੰਟ ਵਾਲੇ ਜੀ।
ਜੀ ਜੀ। ਹਾਂਜੀ, ਫਰੰਟ ਵਾਲੇ ਬਾਈ ਜੀ ਹੈਗੇ ਨੇ 70 ਕੁ ਪੈਸੇ।
PB 3 ਬਠਿੰਡੇ ਦਾ ਨੰਬਰ।
ਬਠਿੰਡੇ ਦਾ ਨੰਬਰ ਹੈ। ਅੱਗੇ ਆਂਦਾ ਹਾਲੈਂਡ ਬਾਈ ਜੀ, 55 HP ਵਾਲਾ ਪਲੱਸ ਵਾਲਾ ਟਰੈਕਟਰ, 12 ਮਾਡਲ ਹੈ।
ਠੀਕ ਆ ਜੀ, 3730 ਹਾਲੈਂਡ ਪਲੱਸ ਮਾਡਲ ਆ।
ਹਾਂ, ਨੰਬਰ ਜ਼ਰੂਰ ਬਾਈ ਜੀ ਹਰਿਆਣਾ, ਪਰ ਟਰੈਕਟਰ ਦੀ ਕੰਡੀਸ਼ਨ ਪੰਜਾਬ ਵਾਲੇ ਨਾਲੋਂ ਵੀ ਉੱਤੋਂ ਦੀ ਹੈ, NOC ਮਿਲ ਜੂਗੀ ਜਿੱਥੋਂ ਦੀ ਕਹੂਗਾ ਅਗਲਾ।
ਹਾਂਜੀ, ਠੀਕ ਆ ਜੀ,
ਟਰੈਕਟਰ 3 ਲੱਖ ਰੁਪਏ ਦਾ ਲੋਨ ਵੀ ਹੋ ਜਾਊਗਾ।
ਠੀਕ ਆ ਜੀ,
ਬਹੁਤ ਸੋਹਣਾ ਟੌਪ ਮਾਡਲ ਟਰੈਕਟਰ ਹੈ, ABC gear ਚ ਹੈ, ਡਬਲ ਡਿਸਟ੍ਰੀਬਿਊਟਰ ਹੈ, ਤੇਲ ਬ੍ਰੇਕ ਵਾਲਾ ਟਰੈਕਟਰ ਹੈ।
ਠੀਕ ਆ ਜੀ। ਡਬਲ ਪੰਪ, ਡਬਲ ਡਿਸਟ੍ਰੀਬਿਊਟਰ, 16 9 28 ਦੇ ਬੈਕ ਵਾਲੇ ਟਾਇਰ ਆ।
ਹਾਂ, 16 9 28 ਦੇ ਟਾਇਰ 80 ਪੈਸੇ ਬਾਈ ਜੀ, ਅਪੋਲੋ ਕੰਪਨੀ ਦੇ ਗੋਲਡ ਦੇ 80 ਪੈਸੇ ਟਾਇਰ ਨੇ।
ਤੇ ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ? 80 ਪੈਸੇ ਟਾਇਰ। ਠੀਕ ਆ ਜੀ।
ਇੱਕ ਇਹ 'ਚ ਹੋਰ ਫੈਸਿਲਿਟੀ ਹੈ ਬਾਈ ਜੀ, ਇਹਦੇ 'ਚ ਟਰਬੋ ਐਕਸਟਰਾ ਹੈ।
ਟਰਬੋ ਲੱਗੀ।
ਹਾਂ, ਜਿਵੇਂ ਹੁਣ ਸਾਈਲੇਜ ਦਾ ਕੰਮ ਚੱਲਦਾ ਨਾ, ਜਿਵੇਂ ਚਾਰ ਵਾਲੀਆਂ ਮਸ਼ੀਨਾਂ ਦੇ, ਉਹ ਤੇ ਬਾਈ ਜੀ ਬਹੁਤ ਕਾਮਯਾਬ ਟਰੈਕਟਰ ਹੈ।
ਹਾਂਜੀ ਹਾਂਜੀ, ਮੱਕੀ ਦਾ ਚਾਰ। ਠੀਕ ਆ ਜੀ।
ਸੀਜ਼ਨ ਆ ਗਿਆ ਅੱਗੇ, ਹਾਂ, ਚਾਰ ਵਾਲੀਆਂ ਮਸ਼ੀਨਾਂ ਦਾ, ਉਹ ਤੇ ਇੱਕ ਨੰਬਰ ਕੰਮ ਦਿੰਦਾ।
ਸੀਜ਼ਨ ਆ ਗਿਆ ਬਈ ਆ।
ਬਾਕੀ ਸੁਪਰ ਸੀਡਰ ਨੂੰ ਜਾਨ ਬਹੁਤ ਲਾਉਂਦਾ।
ਠੀਕ ਆ।
55 HP ਦਾ ਟਰੈਕਟਰ ਹੈ।
ਖਿੱਚੀ ਫਿਰਦਾ।
ਹਾਂਜੀ ਹਾਂਜੀ।
3 ਲੱਖ 4,95,000 ਡਿਮਾਂਡ ਆ ਤੇ ਕਿੰਨੇ ਕੁ ਦਾ ਛੱਡ ਦੋਗੇ?
ਦੇ ਦਾਂਗੇ 4,75,000 ਦਾ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਂਦਾ।
ਠੀਕ ਆ ਜੀ।
ਹਾਂਜੀ ਬਾਈ।
ਅੱਗੇ ਨਿਊ ਹੋਲੈਂਡ 3602 ਆ ਗਿਆ।
ਅੱਗੇ 3602 50 HP ਵਾਲਾ ਟਰੈਕਟਰ ਹੈ ਬਾਈ ਜੀ, ਨਵੇਂ ਟਰੈਕਟਰ ਦੇ Tyre ਹੈ, ਬਹੁਤ ਸੋਹਣੀ ਕੰਡੀਸ਼ਨ ਹੈ,
50 HP। ਠੀਕ ਆ ਜੀ। ਹਾਂਜੀ।
ਰੋਟਰੀ ਪੰਪ 'ਚ ਹੈ।
ਠੀਕ ਆ ਜੀ।
ਹਾਂ, ਰੋਟਰੀ ਪੰਪ 'ਚ ਟਰੈਕਟਰ ਹੈਗਾ ਇਹ, 50 HP ਵਾਲਾ ਟਰੈਕਟਰ ਹੈ, 14 9 28 ਵਾਲੇ ਟਾਇਰ ਹੈ ਵੀਰੇ ਇਹਦੇ।
ਹਾਂਜੀ। ਹਾਂਜੀ।
ਟਰੈਕਟਰ ਨਵਾਂ ਬਿਲਕੁਲ, ਪੰਜਾਬ ਨੰਬਰ ਹੈ ਰੋਪੜ ਦਾ।
ਪੰਜਾਬ ਨੰਬਰ ਰੋਪੜ ਦਾ, ਫਸਟ ਓਨਰ ਆ ਤੇ ਡਬਲ ਡਿਸਟ੍ਰੀਬਿਊਟਰ ਬਾਈ।
ਹਾਂ, ਫਸਟ ਓਨਰ ਹੈ, ਡਬਲ ਡਿਸਟ੍ਰੀਬਿਊਟਰ। 36 ਦੀ ਵੀ ਆਪਣਾ ਫਸਟ ਓਨਰ ਹੈ, ਆਇਸ਼ਰ ਵੀ ਫਸਟ ਓਨਰ ਹੈ।
ਠੀਕ ਆ ਜੀ।
ਹਾਂਜੀ। ਅੱਗੇ ਬਾਈ ਆਪਣੇ ਕੋਲੇ ਹੈਗਾ 6055।
ਫਾਰਮ ਟਰੈਕ 6055 ਸੁਪਰ ਮੈਕਸ ਆ ਗਿਆ ਜੀ।
60, ਹਾਂਜੀ, 80 ਪੈਸੇ ਟਾਇਰ ਹੈ ਟਰੈਕਟਰ ਦੇ, ਤੁਸੀਂ 75 ਪੈਸੇ ਮੰਨ ਕੇ ਆਓ। ਡੈਕ ਡੁੱਕ ਟਰੈਕਟਰ ਤੇ ਲੱਗਿਆ ਹੋਇਆ, ਕੰਡੀਸ਼ਨ ਬਹੁਤ ਸੋਹਣੀ ਹੈ, ਸਾਫ ਸੋਹਣਾ ਸੁਥਰਾ ਸਾਫ ਸੁਥਰਾ ਟਰੈਕਟਰ ਹੈ।
ਮਗਰਾਟ ਮਰੂਟ ਲੱਗੇ ਹੋਏ ਆ ਫਰੰਟ ਸਾਈਡ ਤੇ ਵੀ,
ਹਾਂਜੀ, ਸਾਫ ਸੁਥਰਾ ਟਰੈਕਟਰ ਹੈ, ਪੂਰਾ ਫੁੱਲ ਸੋਹਣਾ ਟਰੈਕਟਰ ਹੈ ਬਾਈ ਜੀ।
ਰੰਗ ਪੇਂਟ ਦਾ ਜਮਾ ਫੁੱਲ ਓਰੀਜਨਲ ਆ।
ਹਾਂ, ਕੋਈ ਲਾਂਭੇ ਵਾਲੀ ਚੀਜ਼ ਨਹੀਂ ਹੈਗੀ ਟਰੈਕਟਰ 'ਚ।
ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ 16 9 28 ਦੇ 80 ਪੈਸੇ ਟਾਇਰ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ।
ਟਾਇਰ ਪਏ ਨੇ 80 ਪੈਸੇ ਵਾਂਗੂ ਬਾਈ। ਹਾਂਜੀ ਜੀ।
ਤੇ ਕਿੰਨੀ ਕੰਡੀਸ਼ਨ?
ਟਰੈਕਟਰ ਦਾ ਮੁੱਲ ਹੈਗਾ ਬਾਈ ਜੀ 4.75 ਲੱਖ ਰੁਪਏ, ਪਰ ਟਰੈਕਟਰ ਦੇਵਾਂਗੇ ਆਪਾਂ 4.5 ਲੱਖ ਰੁਪਏ ਦਾ।
4.5 ਦਾ ਜੀ।
ਹਾਂ, ਬਾਕੀ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ, ਤੁਹਾਡਾ ਕਹਿੰਦੀ ਨਾਂ ਲੈਂਦਾ ਭਰਾ, ਤਾਂ ਲਾਜ਼ਮੀ ਆਪਾਂ ਉਹਦਾ ਮਾਣ ਤਾਨ ਫੁੱਲ ਕਰਾਂਗੇ।
ਹਾਂਜੀ। ਠੀਕ ਆ, ਤੇ ਆਪਣਾ ਨੰਬਰ ਦੱਸ ਦਿਓ ਬਾਈ ਜੀ।
ਨੰਬਰ ਆਪਣਾ ਬਈ ਜੀ ਦੋ ਨੰਬਰ ਹੈ ਜੀ, 9465562000 ਤੇ 9026200004।
ਹਾਂਜੀ। ਜੇ ਪੁਰਾਣਾ ਟਰੈਕਟਰ ਕਟਾਉਣਾ ਹੋਵੇ ਉਹ ਵੀ ਕੱਟ ਲਓਗੇ?
ਵਿੱਚ ਕੱਟ ਲਾਂਗੇ ਬਾਈ, ਫੋਟੋਆਂ ਪਾ ਦੇ ਅਗਲਾ ਇਸ ਨੰਬਰ ਤੇ। ਜੇ ਕਿਸੇ ਨੇ ਭਰਾ ਨੇ ਆਪਣਾ ਟਰੈਕਟਰ ਕੋਈ ਵੇਚਣਾ ਖਰੀਦਣਾ, ਤਾਂ ਵੀ ਆਪਾਂ ਨੂੰ ਇਸ ਆਪਣੇ ਨੰਬਰ ਤੇ WhatsApp ਤੇ 9465562000 ਤੇ ਫੋਟੋਆਂ ਪਾ ਦਿਓ, ਆਪਾਂ ਅਗਲੇ ਦਾ ਰਿਪਲਾਈ ਕਰਾਂਗੇ।
ਹਾਂਜੀ। ਹਾਂਜੀ।
ਜੇ ਕਿਸੇ ਨੇ ਟਰੈਕਟਰ ਵੇਚਣਾ ਤਾਂ ਵੇਚਾਂਗੇ ਬਿਨਾਂ ਕਮਿਸ਼ਨ ਤੋਂ, ਜੇ ਕਿਸੇ ਨੇ ਖਰੀਦਣਾ ਤਾਂ ਸਿੱਧਾ ਦਵਾਵਾਂਗੇ, ਕੋਈ ਕਮਿਸ਼ਨ ਨਹੀਂ, ਉਹ ਕਿਸੇ ਨਾਲ ਕੋਈ, ਸਿੱਧਾ ਪਾਰਟੀਆਂ ਨੂੰ ਆਪਾਂ ਬੁਲਾ ਦਾਂਗੇ।
ਸਿੱਧਾ ਸਿੱਧਾ ਮਿਲ। ਠੀਕ ਆ ਜੀ। ਠੀਕ ਆ ਜੀ।
ਹਾਂਜੀ।
855 ਦਿਖਾਈਏ।
ਅੱਗੇ ਬਾਈ ਕਰਮੀ ਦਾ ਟਰੈਕਟਰ ਹੈ ਬਾਈ ਆਪਣੇ ਕੋਲੇ, ਪੰਜਾਬ ਨੰਬਰ ਹੈ, 855 ਮਾਡਲ ਤਾਂ ਇਹ ਹੈਗਾ 90, ਪਰ ਟਰੈਕਟਰ ਦੇ ਆ ਜਿਹੜਾ ਲੈਫਟ ਪੰਪ ਵੀ ਬਾਹਰ ਕੀਤਾ ਹੋਇਆ।
ਠੀਕ ਆ ਜੀ। ਬਾਹਰ ਬਾਹਰ ਆ ਪੰਪ।
ਹਾਂ, ਪੈਸੇ ਪੂਸੇ ਲੱਗੇ ਹੋਏ ਆ, ਟਾਇਰ ਜ਼ਰੂਰ ਘੱਟ ਹੈਗੇ, ਕਿਉਂਕਿ ਇਹ ਟਰੈਕਟਰ ਨਾ ਹੁਣ ਜਿਹੜੇ ਆ ਬੂਮ ਵਗੈਰਾ ਬਣਾਉਂਦੇ ਆ ਜਾਂ ਲੋਡਰ ਲਾਉਂਦੇ ਆ, ਉਹਨਾਂ ਵਾਸਤੇ ਬਹੁਤ ਕੰਮ ਦਿੰਦਾ ਬਾਹਰ ਪੰਪ ਵਾਲਾ ਟਰੈਕਟਰ
ਹਾਂਜੀ। ਹਾਂ, ਠੀਕ ਆ ਜੀ।
ਬਾਈ। 1,45,000, 1,30,000 ਦਾ ਟਰੈਕਟਰ ਦੇ ਦੂ।
ਹਾਂਜੀ। PB 13 Sangrur ਦਾ ਨੰਬਰ ਆ।
ਗਰਮੀ ਦਾ। ਹਾਂਜੀ ਹਾਂਜੀ।
ਤੇ ਅੱਗੇ 855 4 ਸਟਾਰ।
ਅੱਗੇ 855 2014 ਮਾਡਲ ਜੀ, ਪੰਜਾਬ ਨੰਬਰ ਦਾ ਟਰੈਕਟਰ ਹੈ ਬਾਈ ਜੀ, 80 ਪੈਸੇ ਟਾਇਰ ਹੈ ਟਰੈਕਟਰ ਦੇ, ਪੂਰਾ ਫੁੱਲ ਸੋਹਣਾ ਟਰੈਕਟਰ ਹੈ।
ਹਾਂਜੀ।
ਟਰੈਕਟਰ ਦੇ 4,75,000 ਰੁਪਏ ਦਾ, ਯੈਸ ਨੋ।
ਠੀਕ ਆ ਜੀ।
ਹਾਂਜੀ।
ਤੇ ਟਾਇਰ ਦੀ ਕੰਡੀਸ਼ਨ?
ਟਾਇਰ 80 ਪੈਸੇ ਟਾਇਰ ਪਏ ਨੇ ਵੀਰੇ, ਮੂਹਰਲੇ ਥੋੜੇ ਜਿਹੇ ਘੱਟ ਨਾਲ ਦੇ।
ਠੀਕ ਆ ਜੀ।
ਹਾਂਜੀ, double distributor ਹੈ।
Double pump, double distributor,
ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਪੂਰਾ ਸਾਫ ਸੁਥਰਾ।
full top model.
ਹਾਂਜੀ, ਪੂਰਾ ਸਾਫ ਸੁਥਰਾ ਟਰੈਕਟਰ ਹੈ।
ਕਿੰਨੇ ਮਾਡਲ ਆ ਵੀਰੇ?
2014 ਮਾਡਲ ਹੈ ਵੀਰੇ, P50 Sardoolgarh ਦਾ ਨੰਬਰ ਹੈ ਜੀ, ਫਸਟ ਓਨਰ।
PB 50 Punjab number ਆ। ਠੀਕ ਆ ਜੀ।
ਹਾਂਜੀ।
ਰੰਗ ਪੇਂਟ ਤੋਂ ਓਰੀਜਨਲ।
ਹਾਂਜੀ, ਕਿਸੇ ਵੀ ਭਰਾ ਨੂੰ ਕੋਈ ਟਰੈਕਟਰ ਚਾਹੀਦਾ ਹੋਵੇ, ਟਰੈਕਟਰ ਪਹਿਲਾਂ ਵੀ ਦੱਸਿਆ ਜਿਵੇਂ ਤੁਹਾਨੂੰ, ਆਪਣਾ ਘੁਮਾਣ ਟਰੈਕਟਰ ਦੇ ਨਾਂ ਤੇ ਪੇਜ ਚੱਲਦਾ ਭਰਾਵੋ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਦਿਲੋਂ ਧੰਨਵਾਦ ਹੈ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਆਸ ਕਰਦੇ ਹਾਂ ਵੀ ਅੱਗੇ ਤੋਂ ਵੀ ਤੁਸੀਂ ਆਪਣੇ ਪੇਜ ਨੂੰ ਇਸੇ ਤਰ੍ਹਾਂ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰਕੇ ਪਿਆਰ ਦਿੰਦੇ ਰਹੋਗੇ।
ਹਾਂਜੀ।
ਤੁਹਾਡੇ ਲਈ ਅਸੀਂ ਨਿੱਤ ਨਵੀਆਂ ਤੋਂ ਨਵੀਆਂ ਅਪਡੇਟਸ ਲੈ ਕੇ ਆਉਂਦੇ ਰਹਿੰਦੇ ਹਾਂ ਟਰੈਕਟਰਾਂ ਸੰਬੰਧੀ।
ਹਾਂਜੀ।
ਬੇਨਤੀ ਹੈ ਵੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਜਿਹੜੇ ਘਰੇ ਬੈਠੇ ਭਰਾ ਹੁੰਦੇ ਹੈਗੇ ਉਹਨਾਂ ਨੂੰ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਮਿਲ ਜਾਇਆ ਕਰੇ, ਉਹ ਖੱਜਲ ਖੁਆਰੀ ਤੋਂ, ਕਿਸੇ ਤਰ੍ਹਾਂ ਦੀ ਠੱਗੀ ਤੋਂ ਬਚ ਸਕਣ, ਸਿੱਧਾ ਸੰਪਰਕ ਕਰ।
ਹਾਂਜੀ। ਠੀਕ ਆ ਜੀ। ਤੇ ਮੰਡੀ 'ਚ ਕਿੰਨੇ ਨੰਬਰ ਆ ਪਲਾਂਟ ਵੀਰੇ ਆਪਣਾ?
ਠੀਕ ਹੈ ਜੀ। ਮੰਡੀ ਆਪਣੇ ਹੈਗੇ ਬਾਈ ਜੀ ਤਲਵੰਡੀ ਸਾਬੋ ਰੋੜੀ ਰੋਡ ਤੇ 13 ਨੰਬਰ ਪਲਾਟ ਹੈ ਵੀਰੇ, ਪਿੰਡ ਗਹਿਰੀ ਭਾਗੀ ਆ, ਜ਼ਿਲ੍ਹਾ ਬਠਿੰਡਾ।
ਹਾਂਜੀ। ਠੀਕ ਆ ਜੀ। ਤੇ ਕਾਗਜ਼ ਪੱਤਰਾਂ ਦੀ ਜ਼ਿੰਮੇਵਾਰੀ ਆ ਵੀ ਪੂਰੀ?
ਹਾਂਜੀ, ਇੱਕ ਨੰਬਰ ਕਾਗਜ਼ ਪੱਤਰਾਂ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਹੁੰਦੀ ਹੈ ਆਪਣੀ, ਆਪਣੇ ਆਪ ਦੇ ਟਰੈਕਟਰਾਂ ਦੀ, ਆਪਾਂ ਕਿਸੇ ਦੀ ਦੂਜੇ ਦੀ ਤਾਂ ਜ਼ਿੰਮੇਵਾਰੀ ਤੇ ਲੈ ਨਹੀਂ ਸਕਦੇ, ਹਨਾ।
ਠੀਕ ਆ ਜੀ। ਠੀਕ ਆ ਜੀ, ਆਪਦੇ ਜਿਹੜੇ ਆ ਦਿਖਾਏ ਆ ਸਾਰੇ ਟਰੈਕਟਰਾਂ ਦੀ ਫੁੱਲ ਜ਼ਿੰਮੇਵਾਰੀ ਆ।
ਹਾਂ ਹਾਂ, ਫੁੱਲ ਜ਼ਿੰਮੇਵਾਰੀ ਆ। ਕਦੋਂ ਮਰਜ਼ੀ ਭਰਾ ਆ ਕੇ ਬੇਸ਼ੱਕ ਆਪਣੇ ਕੋਲ ਕੋਈ ਵੀ ਟਰੈਕਟਰ ਸੰਬੰਧੀ ਜਾਣਕਾਰੀ ਫੋਨ ਕਰਕੇ, ਤੁਸੀਂ WhatsApp ਤੇ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ, ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ। ਸਿੱਧਾ ਟਰੈਕਟਰ ਵੇਚਣਾ ਉਹ ਵੀ ਵੇਚ ਸਕਦੇ ਹੋ ਬਾਈ ਨੂੰ, ਖਰੀਦ ਲੈਣਾ।
ਹਾਂ, ਆਪਾਂ ਖਰੀਦ ਵੀ ਲੈਂਦੇ ਹਾਂ, ਪੁਰਾਣਾ ਟਰੈਕਟਰ ਵਿੱਚ ਵੀ ਕੱਟ ਲੈਂਦੇ ਹਾਂ, ਕੋਈ ਵੀ ਸੰਦ ਤੁਸੀਂ ਲੈਣਾ ਵੇਚਣਾ ਸੰਪਰਕ ਕਰ।
ਹਾਂਜੀ। ਤੇ ਜਿਵੇਂ ਉਹ ਆਪਾਂ ਦਿਖਾਇਆ ਸੀ ਆਸ਼ਾ ਵੀ ਉਹ 'ਤੇ 50,000 ਰੁਪਏ ਚਾਹੀਦਾ, ਬਾਕੀ ਲੋਨ ਹੋ ਜੂ।
ਹਾਂ, ਬਾਕੀ ਲੋਨ ਹੋ ਜਾਊਗਾ, ਸਿਬਲ ਸਕੋਰ ਬੰਦੇ ਦਾ ਸਹੀ ਹੋਣਾ ਚਾਹੀਦਾ ਭਰਾ, ਤੇ ਲੋਨ ਹੋ ਜਾਊਗਾ, ਲੋਨ ਕਰਵਾ ਦਾਂਗੇ।
ਹਾਂਜੀ। ਠੀਕ ਆ ਜੀ।
ਹਾਂਜੀ,
ਹਾਂਜੀ ਦੋਸਤੋ, ਅੱਜ ਦਾ ਲਾਈਵ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਧੰਨਵਾਦ।
ਧੰਨਵਾਦ ਬਾਈ।